Tarntaran ਦੇ ਸਿਵਲ ਹਸਪਤਾਲ ਦੇ ਬਾਹਰ ਆਸ਼ਾ ਵਰਕਰਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਅਤੇ ਸੇਵਾ ਮੁਕਤੀ ਦੀ ਉਮਰ ਅਠਵੰਜਾ ਸਾਲ ਤੋਂ ਵੱਧ ਕਰਨ ਤੇ ਦਸ ਹਜ਼ਾਰ ਰੁਪਏ ਪੈਨਸ਼ਨ ਅਤੇ ਆਸ਼ਾ ਵਰਕਰਾਂ ਨੂੰ ਪੰਜ ਲੱਖ ਰੁਪਏ ਦੇਣ ਵਰਗੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਪ੍ਰਦਰਸ਼ਨ ਕਰ ਰਹੀਆਂ ਨੇ। ਇਸੇ ਦੌਰਾਨ ਉਹਨਾਂ ਦੇ ਵੱਲੋਂ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਯੂਨੀਅਨ ਆਗੂ ਨੇ ਕਿਹਾ ਹੈ ਕਿ ਸਰਕਾਰ ਵੱਲੋਂ ਹਮੇਸ਼ਾ ਹੀ ਆਸ਼ਾ ਵਰਕਰਾਂ ਨੂੰ ਅਣਗੌਲਿਆ ਜਾਂਦਾ ਹੈ, ਜਦੋਂ ਉਹਨਾਂ ਤੋਂ ਜ਼ਿਆਦਾ ਕੰਮ ਲਏ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਆਸ਼ਾ ਵਰਕਰਾਂ ਨੂੰ ਨੌਕਰੀ ਤੋਂ ਫਾਰਗ ਕਰ ਦਿੱਤਾ ਜਾਂਦਾ ਹੈ ਅਤੇ ਨਾਲ ਹੀ ਉਹਨਾਂ ਦੀ ਕੋਈ ਵੀ ਰੁਜ਼ਗਾਰ ਭੱਤਾ ਜਾਂ ਕੋਈ ਵੀ ਪੈਨਸ਼ਨ ਨਹੀਂ ਦਿੱਤੀ ਜਾਂਦੀ, ਜਦਕਿ ਆਸ਼ਾ ਵਰਕਰ ਪੂਰੀ ਤਰ੍ਹਾਂ ਤਨਖਾਹ ਤੇ ਨਿਰਭਰ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਮੰਗ ਹੈ ਕਿ ਸੇਵਾ ਮੁਕਤੀ ਦੀ ਉਮਰ ਵਧਾਈ ਜਾਵੇ, ਸੇਵਾ ਮੁਕਤੀ ਸਮੇਂ ਆਸ਼ਾ ਵਰਕਰਾਂ ਨੂੰ ਪੰਜ ਲੱਖ ਰੁਪਏ ਅਤੇ ਦਸ ਹਜ਼ਾਰ ਰੁਪਏ ਪੈਨਸ਼ਨ ਦਿੱਤੀ ਜਾਵੇ।
ਸਾਂਝਾ ਮੋਰਚਾ Punjab ਦੀ ਅਗਵਾਈ ਹੇਠ ਆਪਾਂ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ। ਇਸ ਰੋਸ ਮੁਜ਼ਾਹਰੇ ਦਾ ਮੇਨ ਕਾਰਨ ਹੈਗਾ ਵਾ ਕਿ ਸਾਡੇ ਸਿਹਤ ਵਿਭਾਗ ਦੇ ਵਿੱਚ ਪੰਦਰਾਂ ਸਾਲ ਤੋਂ ਲਗਾਤਾਰ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਇਸ ਵਿਭਾਗ ਨੂੰ ਸੇਵਾਵਾਂ ਦੇ ਰਹੀਆਂ, ਆਪਣੀਆਂ ਸਿਹਤ ਸੇਵਾਵਾਂ ਦੇ ਰਹੀਆਂ ਵਾ, ਲੋਕਾਂ ਦਾ ਗਰਾਊਂਡ ਲੈਵਲ ਤੇ ਕੰਮ ਕਰ ਰਹੀਆਂ, ਲੋਕਾਂ ਦੀ ਹੈਲਪ ਕਰ ਰਹੀਆਂ। ਸਰਕਾਰ ਨੇ ਉਹਨਾਂ ਨੂੰ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਹੋ ਚੁੱਕੀ ਹੈ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਬਿਨਾਂ ਕੁਛ। ਅਠਵੰਜਾ ਸਾਲ ਜਿਨ੍ਹਾਂ ਦੀ ਏਜ ਹੋ ਚੁੱਕੀ ਆ, ਉਹਨਾਂ ਨੂੰ ਸੇਵਾ ਮੁਕਤ ਕਰਤਾ ਬਿਨਾਂ ਕੁਛ ਦਿੱਤਿਆਂ, ਠੀਕ ਆ। ਔਰ ਇਹਨਾਂ ਨੇ ਪੰਦਰਾਂ ਪੰਦਰਾਂ ਸਾਲ ਕੰਮ ਕੀਤਾ। ਹੁਣ ਸਾਨੂੰ ਪ੍ਰੈਸ ਵਾਲੇ ਕੱਲ੍ਹ ਸਵਾਲ ਕਰ ਆਏ ਸੀ ਆ ਕੇ ਕਿ ਜਦੋਂ ਬਾਕੀ ਮਹਿਕਮਿਆਂ ਦੇ ਵਿੱਚ ਅਠਵੰਜਾ ਸਾਲ ਏਜ ਵਾ ਤੇ ਤੁਸੀਂ ਕਿਉਂ ਕਹਿ ਰਹੇ ਕਿ ਸਾਡੀ ਏਜ ਵਧਾਓ? ਵੇਖੋ, ਉਹਨਾਂ ਨੇ ਆਪਣੀ ਜਿਹੜੀ ਐਵਰੇਜ ਵਾ ਸਰਵਿਸ ਦੀ, ਉਹ ਪੂਰੀ ਕੀਤੀ ਆ, ਅਠੱਤੀ ਸਾਲ, ਚਾਲੀ ਸਾਲ। ਇਹਨਾਂ ਨੇ ਪੰਜ ਸਾਲ ਕੰਮ ਕੀਤਾ। ਜਿਸ ਟਾਈਮ ਸਰਕਾਰ ਦਾ ਕੰਮ ਨਹੀਂ ਸੀ ਚੱਲਦਾ, ਸਰਕਾਰ ਨੂੰ ਸਾਡੀ ਲੋੜ ਸੀ, ਸਰਕਾਰ ਨੇ ਸਾਡੀਆਂ ਸੇਵਾਵਾਂ ਲਈਆਂ। ਅੱਜ ਸਰਕਾਰ ਦਾ ਕੰਮ ਚੱਲ ਰਿਹਾ ਵਾ ਤੇ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਵਾ ਉਹ ਖਤਮ ਕਰਤੀਆਂ। ਸਾਡੀਆਂ ਕੁਛ ਆਸ਼ਾ ਤੇ ਫੈਸਿਲੀਟੇਟਰ ਭੈਣਾਂ ਜਿਨ੍ਹਾਂ ਦਾ ਘਰ ਦਾ ਖਰਚਾ ਹੀ ਇਸੇ ਤੇ ਚੱਲਦਾ ਵਾ, ਠੀਕ ਆ, ਕੁਛ ਵਿਡੋ, ਕਿਉਂਕਿ ਪਹਿਲਾਂ ਹੀ ਲੋੜਵੰਦ ਗਰੀਬ ਬੇਸਹਾਰਾ ਔਰਤਾਂ ਨੂੰ ਜਿਹੜਾ ਵਾ ਆਸ਼ਾ ਵਰਕਰ ਦੀ ਜੋਬ ਦਿੱਤੀ ਗਈ ਆ, ਠੀਕ ਆ। ਕੁਛ ਆਸ਼ਾ ਵਰਕਰ ਸਾਡੀਆਂ ਜਿਹੜੀਆਂ ਵਾ ਉਹ ਆਸ਼ਾ ਵਰਕਰ ਐਂਡ ਫੈਸਿਲੀਟੇਟਰ, ਕੁਛ ਵਿਡੋ ਵੀ ਹੈਗੀਆਂ, ਤਲਾਕਸ਼ੁਦਾ ਵੀ ਹੈਗੀਆਂ ਵਾ, ਜਿਨ੍ਹਾਂ ਦੇ ਘਰ ਦੇ ਖਰਚੇ ਇਸੇ ਇਨਕਮ ਤੇ ਹੀ ਚੱਲਦੇ ਆ ਤੇ ਸਰਕਾਰ ਨੇ ਉਹਨਾਂ ਨੂੰ ਜਿਹੜਾ ਵਾ ਉਹ ਬੇਸਹਾਰਾ ਕਰ ਦਿੱਤਾ ਵਾ। ਇਸ ਕਰਕੇ ਸਾਡੀ ਸਰਕਾਰ ਤੋਂ ਇਹ ਮੰਗ ਆ ਕਿ ਉਹਨਾਂ ਨੂੰ ਉਹਨਾਂ ਦੀ ਏਜ ਲਿਮਟ ਵਧਾਈ ਜਾਵੇ, ਠੀਕ ਆ, ਤੇ ਉਹਨਾਂ ਨੂੰ ਜਦੋਂ ਵੀ ਸੇਵਾ ਮੁਕਤ ਕੀਤਾ ਜਾਂਦਾ ਵਾ, ਉਹਨਾਂ ਨੂੰ ਪੰਜ ਲੱਖ ਰੁਪਇਆ ਸਹਾਇਤਾ ਦਿੱਤੀ ਦਿੱਤੀ ਜਾਵੇ ਤੇ ਹਰ ਮਹੀਨੇ ਉਹਨਾਂ ਨੂੰ ਜਿਹੜਾ ਵਾ ਪੈਨਸ਼ਨ ਦੇ ਰੂਪ ਵਿੱਚ ਦਸ ਹਜ਼ਾਰ ਰੁਪਇਆ ਦਿੱਤਾ ਜਾਵੇ। ਇਹ ਸਾਡੀ ਸਰਕਾਰ ਤੋਂ ਮੰਗ ਆ। ਇਸ ਤੋਂ ਇਲਾਵਾ ਸਾਡੀਆਂ ਹੋਰ ਵੀ ਚਿਰਾਂ ਤੋਂ ਲਟਕਦੀਆਂ ਮੰਗਾਂ ਵਾ ਆਸ਼ਾ ਦੀਆਂ ਐਂਡ ਫੈਸਿਲੀਟੇਟਰਸ ਦੀਆਂ, ਉਹ ਮੰਗਾਂ ਪੂਰੀਆਂ ਕੀਤੀਆਂ ਜਾਣ, ਸਾਨੂੰ ਲੈਗ ਰੈਗੂਲਰ ਕੀਤਾ ਜਾਵੇ, ਮਿਨੀਮਮ ਬੇਸ ਦਿੱਤਾ ਜਾਵੇ ਸਰਕਾਰ ਦੇ ਆਪਣੇ ਅੰਕੜਿਆਂ ਦੇ। ਹਾਂਜੀ, ਡੀ ਸੀ ਰੇਟ ਕੁਛ ਨਾ ਕੁਛ ਤੇ ਸਾਨੂੰ ਸਰਕਾਰ ਦੇਵੇ। ਕੁਛ ਵੀ ਨਹੀਂ, ਸਰਕਾਰ ਇੱਕ ਨਾਂ ਦੇ ਬਰਾਬਰ ਇਨਸੈਂਟਿਵ ਦੇ ਰਹੀ ਆ, ਆਸ਼ਾ ਨੂੰ ਨਿਗੂਣੇ ਜਿਹੇ ਭੱਤੇ ਦੇ ਰਹੀ ਆ ਐਂਡ ਫੈਸਿਲੀਟੇਟਰ ਨੂੰ ਸੈਂਟਰ ਗੌਰਮੈਂਟ ਇੱਕ ਹਜ਼ਾਰ ਰੁਪਇਆ ਸਿਰਫ ਤੇਰਾਂ ਸਾਲ ਤੋਂ ਜਿਹੜਾ ਵਾ ਉਹ ਪੇ ਪੇ ਦੇ ਰਹੀ ਆ ਤੇ ਟੀ ਏ ਡੀ ਇਹਦੇ ਵਿੱਚ ਕੋਈ ਵਾਧਾ ਨਹੀਂ ਕਰ ਰਹੀ ਦੋ ਹਜ਼ਾਰ ਅਠਾਰਾਂ ਤੋਂ ਬਾਅਦ। ਤੇ ਆਸ਼ਾ ਦੇ ਇਨਸੈਂਟਿਵ ਵੀ ਜਿਹੜੇ ਆ ਮਹੀਨਾਵਾਰ ਮਿਲਦੇ ਆ, ਉਹ ਵੀ ਕੱਟ ਲਏ ਗਏ ਸਰਕਾਰ ਵੱਲੋਂ ਪਿਛਲੇ ਮਹੀਨੇ ਤੋਂ।
ਤਾਂ ਇੱਕੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਅਸੀਂ ਧਰਨੇ 'ਤੇ ਆਵਾਜ਼ ਦਿੱਤੀ ਸਰਕਾਰ ਨੂੰ ਕਿ ਸਾਡੇ ਜੇ ਮਸਲੇ ਆ ਹੱਲ ਨਾ ਹੋਏ ਤੇ ਅਸੀਂ ਇੱਕੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਅਸੀਂ ਧਰਨਾ ਦੇਵਾਂਗੇ, ਕਿਉਂਕਿ ਸਾਡੇ ਅਜੇ ਤੱਕ ਕਿਸੇ ਨੇ ਵੀ ਸਾਡੀ ਕੋਈ ਆਣ ਕੇ ਆਵਾਜ਼ ਨਹੀਂ ਸੁਣੀ। ਇਸ ਕਰਕੇ ਅਸੀਂ ਅੱਜ ਲਾਸਟ ਵਾਰਨਿੰਗ ਦੇ ਰਹੇ ਹਾਂ ਸਰਕਾਰ ਨੂੰ, ਜੇ ਤਾਂ ਸਾਡੀ ਅੱਜ ਕੋਈ ਉਹਦਾ ਮੰਗ ਮੰਗ ਲਈ, ਮੰਨ ਲਈ, ਤਾਂ ਫਿਰ ਤਾਂ ਅਸੀਂ ਆਪਣੇ ਕੰਮਾਂ 'ਤੇ ਜਾਵਾਂਗੇ, ਅਤੇ ਜੇ ਉਹਨਾਂ ਨਾ ਮੰਗੀ ਫਿਰ ਅਸੀਂ ਸਿੱਧਾ ਤਿੱਖਾ ਸੰਘਰਸ਼ ਕਰਾਂਗੇ ਆਪਣੀ ਪ੍ਰਧਾਨ ਸਾਹਿਬਾਂ ਨਾਲ, ਆਪਣੀ ਯੂਨੀਅਨ ਨਾਲ ਰਲ ਕੇ। ਜੋ ਵੀ ਅੱਗੇ ਉਲੀਕਣਗੇ ਸਮਾਂ, ਅਸੀਂ ਉਸ ਸਮੇਂ 'ਤੇ।
ਅਤੇ ਮੈਂ ਏ ਐਨ ਐਮ ਦਾ ਡਿਪਲੋਮਾ ਵੀ ਕੀਤਾ ਹੋਇਆ, ਪਰ ਦੋ ਹਜ਼ਾਰ ਅੱਠ ਤੋਂ ਮੈਂ ਜਿਹੜੀ ਬਤੌਰ ਆਸ਼ਾ ਵਰਕਰ ਦੀ ਸੇਵਾ ਨਿਭਾ ਰਹੀ ਹਾਂ। ਜਿਵੇਂ ਕਿ ਸਰਕਾਰ ਨੇ ਸਾਨੂੰ ਇੱਕਦਮ ਹੀ ਬਿਨਾਂ ਦੱਸੇ, ਬਿਨਾਂ ਨੋਟੀਫਿਕੇਸ਼ਨ ਦਿੱਤੇ ਰਾਤੋਂ ਰਾਤ ਹੁਕਮ ਜਾਰੀ ਕਰ ਦਿੱਤੇ ਗਏ ਕਿ ਅਠਵੰਜਾ ਸਾਲ ਤੋਂ ਜਿਹੜੀਆਂ ਸਾਡੀਆਂ ਭੈਣਾਂ, ਉਹਨਾਂ ਨੂੰ ਖਾਲੀ ਹੱਥ ਘਰਾਂ ਨੂੰ ਭੇਜ ਦਿੱਤਾ ਗਿਆ, ਜਿਹੜੀ ਕਿ ਇੱਕ ਬਹੁਤ ਹੀ ਨਿਖੇਧੀ ਭਰਿਆ ਕਦਮ ਸੀ ਉਹਨਾਂ ਦਾ, ਕਿਉਂਕਿ ਅਸੀਂ ਪੰਦਰਾਂ ਸਾਲ ਤੋਂ ਸਰਕਾਰ ਦੀ ਸੇਵਾ ਕਰ ਰਹੇ ਹਾਂ, ਸਮਾਜ ਦੀ ਸੇਵਾ ਕਰ ਰਹੇ ਹਾਂ, ਜਿਹਦੇ ਵਿੱਚ ਕਿ ਸਾਨੂੰ ਕੁਝ ਕੰਮਾਂ ਦਾ ਇਨਸੈਂਟਿਵ ਦਿੱਤਾ ਜਾਂਦਾ ਸੀ, ਪਰ ਕੁਝ ਸਾਡੇ ਕੋਲ ਬਿਨਾਂ ਇਨਸੈਂਟਿਵ ਵੀ ਕੰਮ ਕਰਵਾਏ ਜਾਂਦੇ ਸੀ। ਅਤੇ ਉਦੋਂ ਵੀ ਸਾਨੂੰ ਸਰਕਾਰ ਨੇ ਕੋਵਿਡ ਦੇ ਵਿੱਚ ਵੀ ਕੁਝ ਵੀ ਨਾ ਦੇ ਬਰਾਬਰ ਸਾਨੂੰ ਦੇ ਕੇ ਅਤੇ ਇੰਨਾ ਕੰਮ ਕਰਵਾਇਆ। ਅਤੇ ਹੁਣ ਅਸੀਂ ਆਪਣੀ ਮੰਗ ਲੈ ਕੇ ਬੈਠੇ ਹੋਏ ਹਾਂ ਕਿ ਜੋ ਸਾਨੂੰ ਜੱਚਾ ਬੱਚਾ ਤੋਂ ਸਾਡਾ ਕੰਮ ਸਟਾਰਟ ਕੀਤਾ ਗਿਆ ਸੀ, ਪ੍ਰੈਗਨੈਂਟ ਮਦਰ ਦੀ ਦੇਖ ਰੇਖ ਕਰਨਾ, ਉਹਨਾਂ ਦੇ ਥਰਡ ਚੈੱਕਅਪ ਕਰਵਾਉਣੇ, ਅੱਗੇ ਅਸੀਂ ਉਹਨਾਂ ਬੱਚਿਆਂ ਦੀ ਦੇਖਭਾਲ ਕਰਨੀ, ਪਰ ਜਿਹਦੇ ਇਵਜ਼ ਦੇ ਵਿੱਚ ਸਾਨੂੰ ਮਾਮੂਲੀ ਜਿਹਾ ਮਾਣ ਭੱਤਾ ਦਿੱਤਾ ਜਾਂਦਾ ਸੀ ਅਤੇ ਉਹਦੇ ਵਿੱਚ ਵਾਧਾ ਤਾਂ ਕੀ ਕਰਨਾ ਸੀ, ਸਰਕਾਰ ਨੇ ਉਹਨਾਂ ਦੇ ਵਿੱਚ ਵੀ ਬਹੁਤ ਸਾਰੀ ਕਟੌਤੀ ਕਰ ਦਿੱਤੀ, ਜਿਹੜੀ ਕਿ ਸਾਡੀਆਂ ਭੈਣਾਂ ਸੀ ਉਹਨਾਂ ਨੂੰ ਵੀ ਖਾਲੀ ਹੱਥ ਬਿਨਾਂ ਕੋਈ ਉਹਨਾਂ ਨੂੰ ਪੈਨਸ਼ਨ ਸਕੀਮ ਦਿੱਤੇ ਉਹਨਾਂ ਨੂੰ ਜਿਹੜਾ ਉਹ ਘਰਾਂ ਨੂੰ ਭੇਜ ਦਿੱਤਾ ਗਿਆ। ਕੋਵਿਡ ਦੇ ਵਿੱਚ ਵੀ ਅਸੀਂ ਇੰਨੀ ਮਿਹਨਤ ਕੀਤੀ ਅਤੇ ਹਰ ਇੱਕ ਨੂੰ ਜਿੱਦਾਂ ਇਹ ਸੀਗਾ ਕਿ ਇਨਫੈਕਸ਼ਨ ਹੁੰਦੀ ਹੈ, ਘਰਾਂ 'ਚ ਬੰਦ ਰਹੋ, ਪਰ ਇੱਕ ਆਸ਼ਾ ਵਰਕਰ ਘਰ ਘਰ ਹਰ ਇੱਕ ਦਾ ਦਰਵਾਜ਼ਾ ਖੜਕਾ ਕੇ ਅਤੇ ਉਹਨਾਂ ਦੀ ਮਦਦ ਕਰਦੀ ਰਹੀ। ਪਰ ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਜਿਹੜੀ ਆ ਉਹ ਮਦਦ ਇਸ ਸਿੱਟੇ 'ਤੇ ਪਹੁੰਚੇ ਕਿ ਸਾਡੀਆਂ ਭੈਣਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ। ਅਗਰ ਸਾਡੀ ਮੰਗ ਮੰਨੀ ਜਾਂਦੀ ਤਾਂ ਠੀਕ ਹੈ, ਅਦਰਵਾਈਜ਼ ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਮੈਂ ਹੀ ਇਹ ਚਾਹੁੰਦੇ ਹਾਂ ਕਿ ਜਿਹੜੀਆਂ ਅਠਵੰਜਾ ਸਾਲ ਦੀਆਂ ਭੈਣਾਂ ਵਾ, ਸੇਵਾ ਕਰ ਰਹੀਆਂ ਅੱਜ ਤੋਂ ਦੋ ਹਜ਼ਾਰ ਅੱਠ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਹੋ ਗਿਆ, ਤੇ ਫ੍ਰੀ ਸੇਵਾ ਕਰ ਰਹੀਆਂ ਵਾ, ਤੇ ਉਹਨਾਂ ਨੂੰ ਦਿੱਤਾ ਵੀ ਕੁਛ ਨਹੀਂ ਜਾ ਰਿਹਾ। ਅਠਵੰਜਾ ਸਾਲ ਦੀ ਏਜ ਹੋ ਗਈ ਤੇ ਉਹਨਾਂ ਨੂੰ ਕਹਿ ਇੱਕਦਮ ਮੌਕੇ ਤੇ ਕਿਹਾ ਕਿ ਤੁਸੀਂ ਜਾ ਸਕਦੇ ਜੇ, ਇੱਦਾਂ ਕਿੱਦਾਂ ਸੇਵਾ ਮੁਕਤ ਕਰ ਦੇਣਗੇ ਉਹਨਾਂ ਨੂੰ? ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਮਤਲਬ ਕਿ ਪੰਜ ਲੱਖ ਰੁਪਈਆ ਨਗਦ ਦਿੱਤਾ ਜਾਵੇ ਤੇ ਪੈਂਹਠ ਸਾਲ ਉਹਨਾਂ ਦੀ ਏਜ ਕੀਤੀ ਜਾਵੇ। ਬਾਕੀ ਜੇ ਆਂਗਣਵਾੜੀ ਵਰਕਰ ਨੇ, ਉਹਨਾਂ ਦੀ ਸੱਤਰ ਸਾਲ ਏਜ ਆ, ਇਹਨਾਂ ਨੇ ਲਿਮਟ ਰੱਖੀ ਆ ਕਿ ਸੱਤਰ ਸਾਲ ਤੱਕ ਉਹ ਕੰਮ ਕਰ ਸਕਦੀ, ਤੇ ਆਸ਼ਾ ਵਰਕਰ ਕਿਉਂ ਨਹੀਂ ਕਰ ਸਕਦੀ? ਜੇ ਡਾਕਟਰ ਦੀ ਗੱਲ ਕਰੀਏ ਤੇ ਡਾਕਟਰ ਵੀ ਸੱਤਰ ਸਾਲ ਤੱਕ ਕੰਮ ਕਰ ਰਿਹਾ, ਤੇ ਜਿਹੜੀ ਆਸ਼ਾ ਵਰਕਰ ਉਹ ਕਿਉਂ ਨਹੀਂ ਕਰ ਸਕਦੀ? ਤੇ ਇਹ ਕਹਿੰਦੇ ਕਿ ਸਾਨੂੰ ਫ੍ਰੀ ਕੰਮ ਕਰੀ ਜਾਓ, ਕੀ ਗੱਲ ਆਸ਼ਾ ਨੂੰ ਢਿੱਡ ਨਹੀਂ ਲੱਗਾ? ਉਹਦੇ ਬੱਚੇ ਨਹੀਂ ਹੈਗੇ? ਉਹਦਾ ਪਰਿਵਾਰ ਨਹੀਂ ਹੈਗਾ? ਅਸੀਂ ਕਿਉਂ ਫ੍ਰੀ ਸੇਵਾ ਕਰੀਏ? ਜਿਹੜੇ ਸਾਡੇ ਜਿਹੜੇ ਸਾਡੇ ਇਨਸੈਂਟਿਵ ਸੀਗੇ, ਉਹ ਵੀ ਇਹਨਾਂ ਨੇ ਕੱਟ ਦਿੱਤੇ ਹੌਲੀ ਹੌਲੀ ਕਰਕੇ।
ਡੇ ਨਾਈਟ ਡਿਊਟੀ ਕਰਨੀ ਪੈਂਦੀ
ਹੁਣ ਸਾਡੇ ਪੱਲੇ ਕੁਛ ਨਹੀਂ ਪੈ ਰਿਹਾ, ਬਿਲਕੁਲ ਫ੍ਰੀ ਸੇਵਾ ਕਰ ਰਹੇ ਹਾਂ। ਜਦੋਂ ਕਿਸੇ ਦੀ ਝੋਲੀ 'ਚੋਂ ਕੁਛ ਚੁੱਕਿਆ ਜਾਂਦਾ, ਫੇਰ ਹੀ ਅਗਲਾ ਤੜਫਦਾ ਆ। ਉੱਦਾਂ ਅਸੀਂ ਫ੍ਰੀ ਸੇਵਾ ਕਰ ਹੀ ਰਹੇ ਸੀ, ਚਲੋ ਹੌਲੀ ਹੌਲੀ, ਅਤੇ ਜੇ ਇਨਸੈਂਟਿਵ ਨਾ ਕੱਟਦੇ ਸ਼ਾਇਦ ਅਸੀਂ ਲੱਗੇ ਰਹਿੰਦੇ। ਪਰ ਅਸੀਂ ਆਪਣੀ ਇਹ ਵੀ ਰੱਖ ਲਈ ਆ ਮੰਗ ਕਿ ਛੱਬੀ ਹਜ਼ਾਰ ਰੁਪਇਆ ਸਾਨੂੰ ਜਿਹੜਾ ਉਹ ਮਹੀਨੇ ਦਾ ਦਿੱਤਾ ਜਾਵੇ।
ਤੁਹਾਡੀਆਂ ਮੰਗਾਂ ਜੇ ਨਹੀਂ ਮੰਨੀਆਂ ਜਾਂਦੀਆਂ ਤੇ ਕਿਸ ਤਰ੍ਹਾਂ ਦਾ ਆਪਣਾ?
ਫਿਰ ਅਸੀਂ ਫਿਰ ਅਸੀਂ ਰੈਗੂਲਰ ਤਿੱਖਾ ਸੰਘਰਸ਼ ਕਰਾਂਗੇ, ਅਸੀਂ ਇਸ ਤਰ੍ਹਾਂ ਬਹਿਣ ਵਾਲੇ ਨਹੀਂ।